ਨੂੰ ਬਸ ਇਹ ਹੈ ਜੀ ਕਿ ਧਾਰ ਨਹੀਂ ਜਿਹੜੀ ਹੈਗੀ ਸਿੱਧੀ ਬਣਾਉਣੀ ਇਹਦੀ, ਤੇ ਪ੍ਰੈਸ਼ਰ ਨਹੀਂ ਗਾ ਬਹੁਤਾ ਮਾਰਨਾ, ਫੁਆਰਾ ਮਾਰਨਾ ਕਿ ਕਣੀਆਂ ਮੀਂਹ ਵਾਂਗ ਪੈਣ।
ਹਾਂ, ਪ੍ਰੈਸ਼ਰ ਨਹੀਂ ਮਾਰਨਾ, ਫੁਆਰਾ ਮਾਰਨਾ।
ਆਲੇ ਦੁਆਲੇ ਦੇ ਦਰਖਤਾਂ ਨੂੰ ਐਦਾਂ ਸਾਫ਼ ਕਰ ਲੈਣਾ ਚਾਹੀਦਾ, ਤੇ ਜੇ ਤੁਸੀਂ ਕਰ ਦਿਓਗੇ ਤੇ ਇਹ ਆਕਸੀਜਨ ਵੱਧ ਪ੍ਰੋਡਿਊਸ ਕਰ ਲੈਣਗੇ ਤੇ ਆਲੇ ਦੁਆਲੇ ਦੇ ਇਸ ਧੂੜ ਧੱਪੇ ਨੂੰ ਕਾਫੀ ਹੱਦ ਤੱਕ ਘਟਾ ਦੇਣਗੇ। ਇਹ ਦਰਖਤ ਇਹ ਕਰ ਸਕਦੇ ਨੇ ਕਿਉਂਕਿ ਨੇਚਰਲੀ ਮੀਂਹ ਨਹੀਂ ਪੈ ਰਿਹਾ ਹਨਾ, ਨੇਚਰਲੀ ਮੀਂਹ ਨਹੀਂ ਪਿਆ ਤੇ ਆਪਾਂ ਇਹ ਤਾਂ ਕਰ ਹੀ ਸਕਦੇ ਹਾਂ।
ਹੁਣ ਲੰਮਾ ਸਾਹ ਲੈ ਕੇ ਦੇਖੋ,
ਤੇ ਹਾਂਜੀ, ਸਾਹ ਲੈਣ ਦੇ ਵਿੱਚ ਨਾਲ ਹੀ ਫਰਕ ਪੈ ਗਿਆ ਨਾ ਜੀ।
ਫਰਕ ਪੈ ਗਿਆ, ਪੈ ਗਿਆ।
ਹਾਂਜੀ ਹਾਂਜੀ। ਆਹ ਦੇਖੋ ਜੀ, ਇਹਦੇ ਪੱਤੇ ਦੇਖੋ ਸਾਫ਼ ਹੋ ਚੁੱਕੇ ਜੀ।
ਚੁੱਲੂ ਪੰਪ ਨਾਲ ਵੀ ਹੋ ਜਾਣਾ, ਇਹਦੀ ਲੋੜ ਨਹੀਂ।
ਜੇ ਤੁਹਾਡੇ ਘਰਾਂ ਦੇ ਲਾਗੇ ਦਰਖਤ ਜਿਹੜੇ ਲੱਗੇ ਹੋਏ ਨੇ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਥੋੜ੍ਹਾ ਬਹੁਤਾ ਧੋ ਕੇ ਦੇਖ ਲਓ ਤੇ ਇੱਕ ਫੌਰੀ ਰਾਹਤ ਤੁਹਾਨੂੰ ਜ਼ਰੂਰ ਮਿਲ ਜੂਗੀ। ਆਹ ਜਿਹੜਾ ਹੈ ਨਾ ਤੁਸੀਂ ਮੰਜ਼ਰ ਵੇਖ ਰਹੇ ਆ ਨਾ, ਮੈਂ ਦੱਸ ਦਵਾਂ ਵੀ ਇਹ ਅਸਲ ਦੇ ਵਿੱਚ ਧੁੰਦ ਨਹੀਂ ਪਈ ਹੋਈ, ਇਹ ਪੋਲਿਊਸ਼ਨ ਹੈ ਜਿਹੜਾ ਕਿ ਇਸ ਧੁੰਦ ਤੇ ਪੋਲਿਊਸ਼ਨ ਇਕੱਠੇ ਹੋ ਕੇ ਸਮੋਗ ਬਣਾ ਰਹੇ ਆ ਹਨਾ। ਆਹ ਦੇਖੋ ਵੀ ਕੀ ਹਾਲਤ ਬਣੀ ਹੋਈ ਆ। ਮੇਰੇ ਨਾਲ ਰਿਟਾਇਰਡ ਪ੍ਰਿੰਸੀਪਲ ਸਰਵਣ ਸਿੰਘ ਖੇੜਾ ਜੀ ਨੇ, ਮੈਂ ਪਿੰਡ ਹਦੀਆਬਾਦ ਆ ਇਸ ਵੇਲੇ ਫਗਵਾੜੇ ਲਾਗੇ। ਇਹ ਮੈਨੂੰ ਕਹਿੰਦੇ ਰਾਤ ਇਹਨਾਂ ਨੇ ਫੋਨ ਕਰਿਆ ਤਕਰੀਬਨ ਗਿਆਰਾਂ ਕੁ ਵਜੇ। ਇਹ ਕਹਿੰਦੇ ਵੀ ਮੈਂ ਬਹੁਤ ਚਿੰਤਾ ਦੇ ਵਿੱਚ ਆ ਕੁਛ ਦਿਨਾਂ ਤੋਂ, ਇਹ ਕਿਉਂਕਿ ਸਾਇੰਸ ਦੇ ਅਧਿਆਪਕ ਰਹੇ ਨੇ। ਇਹ ਮੈਨੂੰ ਕਹਿੰਦੇ ਆ ਕਿ ਆਪਾਂ ਆ ਜਿਹੜੀ ਪੋਲਿਊਸ਼ਨ ਆ ਨਾ, ਇਹਦੇ ਉੱਤੇ ਆਪਾਂ ਫੌਰੀ ਤੌਰ ਤੇ ਆਪਾਂ ਕੀ ਕਰ ਸਕਦੇ ਆ ਤੇ ਸਾਡੇ ਕੀ ਫਰਜ਼ ਬਣਦੇ ਆ। ਮੈਂ ਉਹਦੇ ਤੇ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਬਣਾ ਰਿਹਾ, ਲੰਬੀ ਨਹੀਂ ਪਰ ਇਹ ਤੁਹਾਡੇ ਬਹੁਤ ਕੰਮ ਦੀ ਆ, ਧਿਆਨ ਨਾਲ ਦੇਖਿਓ। ਬਾਪੂ ਜੀ, PR Panjab ਤੇ ਤੁਹਾਡਾ ਸਵਾਗਤ ਆ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਮੈਨੂੰ ਸਿਰਫ ਇਹ ਦੱਸੋ ਵੀ ਆਹ ਜਿਹੜੀ ਜਿਹੜਾ ਤੁਸੀਂ ਕਹਿੰਦੇ ਸੀ ਆ ਮੰਜ਼ਰ ਬਣਿਆ ਆਲੇ ਦੁਆਲੇ, ਆਹ ਜਿਹੜਾ ਆ ਇਹ ਪੋਲਿਊਸ਼ਨ ਜਿਹੜਾ ਆ, ਇਹ ਜ਼ਿਆਦਾ ਵੱਡਾ ਕਾਰਨ ਇਹਦੇ ਕੀ ਆ ਵੈਸੇ ਇਸ ਪੋਲਿਊਸ਼ਨ ਦੇ ਕੀ ਇਸ ਵਕਤ
ਹਾਂਜੀ, ਇਹ ਸਭ ਤੋਂ ਵੱਡਾ ਕਾਰਨ ਤੇ ਆ ਵੀ ਸਾਡੇ ਮਨਾਂ 'ਚ ਪੋਲਿਊਸ਼ਨ ਆ ਗਿਆ। ਅਸੀਂ ਆਲੇ ਦੁਆਲੇ ਬਾਰੇ ਸੁਚੇਤ ਨਹੀਂ। ਮੈਂ ਅੱਗੇ ਵੀ ਬਹੁਤ ਵਾਰ ਗੱਲ ਕਰਦਾ ਹੁੰਦਾ ਕਿ ਅਸੀਂ ਗੁਰੂਆਂ ਨੂੰ ਮੰਨਦੇ ਹਾਂ, ਗੁਰੂਆਂ ਦੀ ਨਹੀਂ ਮੰਨਦੇ। ਇਹ ਤੁਸੀਂ ਆ ਜਿਹੜਾ ਦੇਖ ਰਹੇ ਆ, ਇਹ ਪੰਦਰਾਂ ਏਕੜ ਤੋਂ ਵੱਧ ਜੰਗਲ ਆ। ਜੇ ਇਹ ਜੇ ਇਹਦਾ ਇਹ ਹਾਲ ਆ ਤਾਂ ਬਾਕੀ ਸੜਕਾਂ ਦਾ ਕੀ ਹਾਲ ਹੋਊਗਾ?
ਆਲੇ ਦੁਆਲੇ? ਹਾਂ, ਆਲੇ ਦੁਆਲੇ ਜੀ ਇਹਨਾਂ ਦੇ ਲਾਏ ਹੋਏ ਬਹੁਤ ਜ਼ਿਆਦਾ ਦਰਖਤ ਨੇ।
ਜੇ
ਆ ਪਿੱਛੇ ਵੀ ਤੁਸੀਂ ਦੇਖ ਸਕਦੇ ਆ, ਇਹ ਆਪਣੇ ਆਪ ਉੱਗੇ ਦਰਖਤ ਨੇ। ਤਕਰੀਬਨ ਪੰਦਰਾਂ ਏਕੜ ਇਹਨਾਂ ਦਾ ਜੰਗਲ ਹੈ, ਜਿਹਦੇ ਵਿੱਚੋਂ ਤਕਰੀਬਨ ਬਾਰਾਂ ਤੇਰਾਂ ਏਕੜ ਮੇਰੇ ਖਿਆਲ ਨਾਲ ਇਹਨਾਂ ਦਾ ਆਪਣਾ, ਤੁਹਾਡਾ ਆਪਣਾ ਆ ਹਨਾ, ਵੱਧ ਆ ਤੁਹਾਡਾ ਚੌਦਾਂ ਏਕੜ ਆ ਹਨਾ,
ਹਾਂਜੀ, ਇਹ ਨਹੀਂ ਵੱਧ ਆ, ਚੌਦਾਂ ਚੌਦਾਂ ਏਕੜ, ਤੇ ਕੁਛ ਆਪ ਲਗਾਇਆ, ਕੁਛ ਕੁਦਰਤ ਨੇ ਉਗਾਇਆ ਆ।
ਕੁਦਰਤ ਨੇ ਉਗਾਇਆ ਆ
ਆਪਾਂ ਜਦੋਂ ਗਮਲਿਆਂ ਨੂੰ ਪਾਣੀ ਛਿੜਕਦੇ ਹੁੰਦੇ ਸੀ ਤਾਂ ਫੁਹਾਰਾ ਲਾਉਂਦੇ ਹੁੰਦੇ ਸੀ ਵੀ ਪੱਤੇ ਧੋ ਹੋ ਜਾਣ ਤੇ ਫੋਟੋਸਿੰਥੇਸਿਸ ਜਿਹੜੀ ਆ ਉਹ ਵਧੀਆ ਹੋ ਜਾਏ ਤੇ ਉਹ ਗਮਲੇ ਦੇ ਬੂਟੇ ਵਧਣ ਫੁੱਲਣ, ਕਿਉਂਕਿ ਉਹ ਧੁੱਪ ਨਾਲ ਤੇ ਪੱਤਿਆਂ ਦੇ ਕਲੋਰੋਫਿਲ ਦੇ ਨਾਲ ਹੀ ਆਕਸੀਜਨ ਬਣਾਉਣੀ ਆ ਉਹਨੇ।
ਜੀ। ਹੂੰ
ਤੇ ਹੁਣ ਇਹ ਗੱਲਾਂ ਜਿਹੜੀਆਂ ਆ ਇਹ ਬੜੀਆਂ ਸਿੰਪਲ ਜਿਹੀਆਂ ਤਾਂ ਲੱਗਦੀਆਂ, ਪਰ ਇਹਨਾਂ ਨੂੰ ਸਿੱਖਣਾ ਨਹੀਂ ਚਾਹੁੰਦਾ ਕੋਈ। ਅਤੇ ਅਸੀਂ ਇਹਦੇ ਲਈ ਇੱਕ ਐਕਸਪੈਰੀਮੈਂਟ ਇੱਦਾਂ ਕੀਤਾ, ਉਹ ਚਿੜੀ ਦੇ ਚੁੰਝ ਦੇ ਪਾਣੀ ਨਾਲ ਅੱਗ ਬੁਝਾਉਣ ਵਾਂਗ ਪਈ ਆਪਣੇ ਆਲੇ ਦੁਆਲੇ ਉਹ ਕਾਰ ਵਾਸ਼ਰ ਦੇ ਨਾਲ, ਪ੍ਰੈਸ਼ਰ ਦੇ ਨਾਲ ਆਪਣੇ ਆਲੇ ਦੁਆਲੇ ਦੇ ਘਰ ਦੇ ਨੇੜੇ ਦੇ ਦਰਖਤ ਧੋ ਕੇ ਦੇਖੇ ਆ, ਅਤੇ ਜਿਹਦੇ ਨਾਲ ਕਾਫੀ ਚੰਗੇ ਰਿਜ਼ਲਟ ਆਏ ਆ।
ਹੂੰ
ਅਤੇ ਇਹੀ ਗੱਲ ਜੇ ਸਾਰੇ ਇੱਕ ਟੁੱਲੂ ਪੰਪ ਨਾਲ ਵੀ ਪਾਣੀ ਸਪਰੇਅ ਕਰੀ ਜਾਣ ਆਪਣੇ ਆਲੇ ਦੁਆਲੇ, ਕਨਾਲ ਦੋ ਕਨਾਲ 'ਚ ਵੀ ਕਰ ਦੇਣ, ਤਾਂ ਕੁਛ ਨਾ ਕੁਛ ਤਾਂ ਠੀਕ ਹੋਊਗਾ ਹੀ।
ਹੂੰ
ਅਤੇ ਜੇ ਕੁਦਰਤ ਦਾ ਮੀਂਹ ਨਹੀਂ ਪੈਂਦਾ ਤਾਂ ਉਹੀ ਟੈਕਨੀਕ ਵਰਤ ਕੇ ਜੇ ਮੀਂਹ ਨਕਲੀ ਮੀਂਹ ਪਵਾ ਲਿਆ ਜਾਵੇ ਤਾਂ ਮਸਲੇ ਦਾ ਹੱਲ ਟੈਂਪਰੇਰੀ ਹੈਗਾ, ਬਾਕੀ ਤਾਂ ਦਰਖਤਾਂ ਨੇ ਹੀ ਕਰਨਾ ਠੀਕ। ਇਹ ਤਰੀਕਾ ਇਹੀ ਆ ਵੀ ਜਿਹੜਾ ਉਹ ਮਾਲੀਆਂ ਦਾ ਫੁਆਰੇ ਵਾਲਾ ਹੁੰਦਾ ਸੀ ਗਮਲਿਆਂ 'ਤੇ, ਉਹਨੂੰ ਅਸੀਂ ਜਾਣੀ ਥੋੜ੍ਹਾ ਜਿਹਾ ਵੱਡਾ ਕਰ ਲਿਆ।
ਅੱਛਾ ਜੀ, ਆਹ ਅੱਛਾ ਜੀ, ਕਾਰ ਵਾਸ਼, ਕਾਰ ਵਾਸ਼
ਇਹ ਹੈਗਾ ਆ ਕਾਰ ਵਾਸ਼ਰ, ਆਹ ਉਹਨੂੰ ਪਾਣੀ ਦੀ ਸਪਲਾਈ ਦਿੱਤੀ ਆ।
ਆਹ ਵਾਲੀ।
ਹਾਂਜੀ, ਮਾਡਲ ਆ ਇਹ ਹੈ ਤਾਂ ਛੇ ਕੁ ਹਜ਼ਾਰ ਦਾ ਹੀ ਸਾਰਾ, ਇਹ ਕਾਫੀ ਦੇਰ ਦਾ ਲਿਆ ਅਸੀਂ।
ਅੱਛਾ ਜੀ, ਅੱਛਾ ਜੀ, ਆ ਜਾਓ। ਅੱਛਾ, ਆਹ ਆ ਜੀ ਇਹ ਵਾਸ਼ਰ ਹੈ।
ਇਹ ਉੱਧਰੋਂ ਤਾਰਾ ਇੱਥੇ ਨੇੜੇ ਰਹੀ, ਉਹ ਇੱਕ ਮਿੰਟ ਆ ਦੇਖਿਓ,
ਤੇ ਆ ਅਮਰੂਦ ਆਪਾਂ ਧੋਵਾਂਗੇ।
ਬਸ ਸਾਰਾ ਕੁਝ ਕਰਕੇ ਦਿਖਾ ਦੇਣਾ ਤੁਹਾਨੂੰ।
ਆ ਲਓ ਜੀ, ਦੇਖੋ ਕਿੰਨੇ ਪੱਤੇ ਗੰਦੇ ਹੋਏ ਆ, ਕਿੰਨੀ ਇਹਨਾਂ ਤੇ ਕਾਰਬਨ, ਇਹਨਾਂ ਦੇ ਉੱਤੇ ਆ ਧੂੜ ਮਿੱਟੀ ਜੰਮੀ ਆ।
ਹਾਂਜੀ ਹਾਂਜੀ ਹਾਂ ਹਾਂਜੀ। ਹਾਲੇ ਮੈਂ ਟੈਸਟ ਕਰਨ ਲਈ ਥੋੜ੍ਹਾ ਜਿਹਾ ਚਲਾ ਵੀ ਸਕਾਂ, ਇਦੋਂ ਵੀ ਜ਼ਿਆਦਾ ਸੀਗੀ ਮਿੱਟੀ, ਇਹਦਾ ਐਨ ਜਿੱਦਾਂ ਸੁਆਹ ਭੁੱਕੀ ਹੁੰਦੀ ਨਾ, ਇੱਦਾਂ ਸੀ।
ਹਾਂ ਹਾਂਜੀ, ਉਹ ਉਹ ਦਿਸ ਰਹੀ ਆ ਜੀ ਕੁਛ ਕੁਛ ਪੱਤਿਆਂ ਦੇ ਉੱਤੇ, ਕੁਛ ਪੱਤਿਆਂ ਤੇ ਆਪਾਂ ਦੇਖ ਸਕਦੇ ਹਾਂ
ਹਾਂਜੀ ਹਾਂਜੀ ਹਾਂਜੀ, ਇਹ ਚਲਾ ਕੇ ਟੈਸਟ ਕੀਤਾ। ਹੂੰ
ਕਿ ਆਹ ਦੇਖੋ ਕਿੰਨਾ ਬੁਰਾ ਹਾਲ ਹੈ।
ਹੂੰ ਹੂੰ
ਉਹ ਦੇਖੋ ਜੀ,
ਹਾਂਜੀ, ਐਨ ਜਿੱਦਾਂ ਆਪਾਂ ਉੱਥੇ ਲਸਣ 'ਤੇ ਸੁਆਹ ਨਹੀਂ ਭੁੱਕੀ ਹੁੰਦੀ, ਐਨ ਇੱਦਾਂ ਸੀਗੀ।
ਆਹ ਹੈਗਾ ਜੀ, ਆਹ ਆਹ ਦਿਸ ਰਿਹਾ ਜੀ ਪੱਤੇ। ਹਾਂ, ਏਦਾਂ ਆਹ ਦੇਖੋ ਨਾ, ਥੱਲੇ ਥੱਲੇ ਜਿੰਨਾ ਹੈਗਾ ਆਹ ਧੋ ਦਿਓ।
ਹੂੰ ਰੰਗ ਨੂੰ ਫਰਕ ਪੈਂਦਾ ਨਾ, ਪੱਤਿਆਂ ਦਾ ਰੰਗ।
ਹਾਂਜੀ, ਪੱਤਿਆਂ ਦੇ ਰੰਗ ਨੂੰ ਫਰਕ ਪੈ ਗਿਆ, ਪੱਤੇ ਧੋ ਹੋ ਗਏ ਆ।
ਹੂੰ
ਆ ਇੱਧਰਲੇ ਵੀ ਧੋ ਲਈਏ।
ਉਹਦੇ ਉਹ ਡਾਇਰੈਕਟ ਥੋੜ੍ਹਾ ਪਿੱਛੇ ਰੱਖੋ, ਧੂ ਧੂੜ ਜੇ ਨਾ ਉੱਪਰ ਆ ਜਾਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਆਉਂਦੀ।
ਉੱਦਾਂ ਦੀਆਂ ਜਲ ਗਈਆਂ, ਆਹੀ ਬਚੀ ਬਸ। ਠੀਕ ਹੈ, ਇੱਧਰ ਵੀ ਕਰਨਾ ਇੱਧਰ।
ਹਾਂਜੀ, ਇੱਕ ਮਿੰਟ ਜੀ ਰੁਕ ਜਾਓ, ਆਪਾਂ ਪੱਤੇ ਦਿਖਾ ਦਈਏ ਪਹਿਲਾਂ।
ਹਾਂ,
ਆ ਫਰੈਸ਼ਨੈਸ ਦੇਖੋ ਜੀ ਪੱਤਿਆਂ ਦੇ ਵਿੱਚ।
ਹੂੰ।
ਅੱਛਾ ਜੀ, ਇਹਦੇ ਨਾਲ ਹੁਣ ਜਿਹੜੇ ਪੱਤੇ ਨੇ ਇਹਨਾਂ ਦੇ ਉੱਤੋਂ ਕਾਰਬਨ ਚੱਕ ਹੋ ਗਈ ਆ।
ਇਹ ਨਹੀਂ ਨਹੀਂ, ਧੂੜ ਸਾਰੀ ਚੱਕ ਹੋ ਗਈ, ਧੂੰਆਂ ਵੀ, ਮਿੱਟੀ ਵੀ, ਗਰਦ ਸਾਰੀ।
ਠੀਕ ਹੈ ਜੀ, ਜੀ ਅੱਛਾ ਜੀ, ਠੀਕ ਹੈ।
ਹੁਣ ਜਿਹੜੀ ਪੱਤਿਆਂ ਦੀ ਕਲੋਰੋਫਿਲ ਆ, ਉਹ ਸੂਰਜ ਦੀ ਰੌਸ਼ਨੀ ਨਾਲ ਇਹਨੂੰ ਆਪਣੇ ਆਪ ਆਕਸੀਜਨ ਅੱਗੇ ਨਾਲੋਂ ਜ਼ਿਆਦਾ ਬਣਾਉਣ ਲੱਗ ਪੈਣਾ।
ਹੂੰ ਹੂੰ ਠੀਕ ਹੈ ਜੀ।
ਅਤੇ ਜੇ ਬਹੁਤਾ ਨਹੀਂ ਨਾ, ਤਾਂ ਸਾਨੂੰ ਆਲੇ ਦੁਆਲੇ ਦੇ ਜਿੰਨੇ ਕੁ ਵਿਹੜੇ ਦੇ ਦੁਆਲੇ ਬੂਟੇ ਆ, ਉਹਨਾਂ ਨੂੰ ਤਾਂ ਰੋਜ਼ ਇੱਦਾਂ ਸਪਰੇਅ ਮਾਰ ਲੈਣੀ ਚਾਹੀਦੀ ਆ।
ਹੂੰ ਹੂੰ ਇਹ ਤਾਂ ਮਾਰ ਦੇਣੀ ਚਾਹੀਦੀ। ਆ ਜਾਓ ਜੀ, ਇੱਕ ਮਿੰਟ ਬਾਹਰ ਆਈਏ। ਅੱਛਾ, ਇੱਧਰਲੇ ਵੀ ਇੱਦਾਂ ਹੀ ਧੋ ਦੇਣੇ।
ਹਾਂ, ਦੇਖੀ ਚਲੋ ਤੁਸੀਂ।
ਓ ਵਾਹ, ਲਓ ਬਈ, ਆ ਲਓ, ਕਾਫੀ ਹੱਦ ਤੱਕ ਪੱਤੇ ਧੋਤੇ ਗਏ, ਚਮਕ ਆ ਗਈ।
ਇਹ ਤਾਂ ਡੈਮੋ ਆ, ਇਹਨੂੰ ਜਿੰਨਾ ਮਰਜ਼ੀ ਵਧਾ ਲਓ।
ਹਾਂਜੀ, ਇਹਨੂੰ ਬਸ ਇਹ ਹੈ ਜੀ ਕਿ ਧਾਰ ਨਹੀਂ ਜਿਹੜੀ ਹੈਗੀ ਸਿੱਧੀ ਬਣਾਉਣੀ ਇਹਦੀ, ਤੇ ਪ੍ਰੈਸ਼ਰ ਨਹੀਂ ਗਾ ਬਹੁਤਾ ਮਾਰਨਾ, ਫੁਆਰਾ ਮਾਰਨਾ ਕਿ ਕਣੀਆਂ ਮੀਂਹ ਵਾਂਗ ਪੈਣ ਤੇ ਪੱਤੇ ਧੋਤੇ ਜਾਣ।
ਹਾਂ, ਪ੍ਰੈਸ਼ਰ ਨਹੀਂ ਮਾਰਨਾ, ਫੁਆਰਾ ਮਾਰਨਾ।
ਤੁਸੀਂ ਕਹਿਣਾ ਕਿ ਇਹ ਕਿਹੜੀਆਂ ਖੇਡਾਂ ਲੱਗੇ ਆ ਕਰਨ PR Panjab ਵਾਲੇ, ਤੇ ਇਹ ਇੱਕ ਸਾਇੰਸ ਦੇ ਜਿਹੜੇ ਅਧਿਆਪਕ ਆ, ਦੇਖੋ ਉਹਨਾਂ ਦੀ ਇਹ ਸੋਚ ਆ। ਇਹ ਉਹ ਕਹਿੰਦੇ ਕਿ ਇਦਾਂ ਆਪਾਂ ਨੂੰ ਆਪਣੇ ਘਰਾਂ ਦੇ ਵਿਹੜਿਆਂ ਵਿੱਚ ਆਲੇ ਦੁਆਲੇ ਦੇ ਦਰਖਤਾਂ ਨੂੰ ਇਦਾਂ ਸਾਫ਼ ਕਰ ਲੈਣਾ ਚਾਹੀਦਾ, ਤੇ ਜੇ ਤੁਸੀਂ ਕਰ ਦਿਓਗੇ ਤੇ ਇਹ ਆਕਸੀਜਨ ਵੱਧ ਪ੍ਰੋਡਿਊਸ ਕਰ ਲੈਣਗੇ ਤੇ ਆਲੇ ਦੁਆਲੇ ਦੇ ਇਸ ਧੂੜ ਧੱਪੇ ਨੂੰ ਕਾਫੀ ਹੱਦ ਤੱਕ ਘਟਾ ਦੇਣਗੇ। ਇਹ ਦਰਖਤ ਇਹ ਕਰ ਸਕਦੇ ਨੇ ਕਿਉਂਕਿ ਨੇਚਰਲੀ ਮੀਂਹ ਨਹੀਂ ਪੈ ਰਿਹਾ ਹਨਾ, ਨੇਚਰਲੀ ਮੀਂਹ ਨਹੀਂ ਪਿਆ ਤੇ ਆਪਾਂ ਇਹ ਤਾਂ ਕਰ ਹੀ ਸਕਦੇ ਹਾਂ।
ਹੁਣ ਲੰਮਾ ਸਾਹ ਲੈ ਕੇ ਦੇਖੋ,
ਤੇ ਹਾਂਜੀ, ਸਾਹ ਲੈਣ ਦੇ ਵਿੱਚ ਨਾਲ ਹੀ ਫਰਕ ਪੈ ਗਿਆ ਨਾ ਜੀ?
ਫਰਕ ਪੈ ਗਿਆ, ਪੈ ਗਿਆ।
ਹਾਂਜੀ ਹਾਂਜੀ, ਤੁਹਾਨੂੰ ਵੀ ਫੀਲ ਹੋਇਆ ਜੀ ਹਨਾ? ਵਾਹ ਜੀ ਵਾਹ। ਲਓ ਜੀ, ਆ ਨਾ ਧਿਆਨ ਦੇ ਨਾਲ ਆ ਵੀ ਜਿਹੜਾ ਅਮਰੂਦ ਵੀ ਆਪਾਂ ਧੋਤਾ ਸੀ,
ਐਕਸਪੈਰ ਐਕਸਪੈਰੀਮੈਂਟ ਉਹ ਜਿਹੜਾ ਕਾਮਯਾਬ ਹੋ ਜਾਏ। ਇਹ ਲੰਮਾ ਸਾਹ ਲੈ ਕੇ ਦੇਖੋ।
ਤੇ ਆਹ ਦੇਖੋ ਜੀ ਇਹਦੇ ਪੱਤੇ ਦੇਖੋ ਸਾਫ਼ ਹੋ ਚੁੱਕੇ ਆ, ਸਾਫ਼ ਬਿਲਕੁਲ ਸਾਫ਼ ਨੇ। ਤੇ ਇਹ ਜਿਹੜੇ ਪੱਤੇ ਤੁਸੀਂ ਸਾਫ਼ ਹੋਏ ਦੇਖੋਗੇ ਤੇ ਇਹਦੇ ਨਾਲ ਬਾਪੂ ਜੀ ਹੁਣ ਫਰਕ ਆ ਹਨਾ, ਵਾਕਈ ਸਾਹ ਲੈਣ 'ਚ ਫਰਕ ਪੈ ਗਿਆ ਇੱਥੇ ਹਨਾ।
ਹਾਂ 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 ਹਾਂਜੀ।
ਹਾਂ, ਤੇ ਇਹ ਜਿਹੜਾ ਐਕਸਪੈਰੀਮੈਂਟ ਹੈ ਜੀ, ਇਹ ਹੁਣ ਤੁਸੀਂ ਆਪੇ ਕਰਕੇ ਦੇਖ ਲਿਓ ਆਪਣੇ ਘਰਾਂ ਦੇ ਵਿੱਚ, ਜੇ ਤੁਹਾਡੇ ਕੋਲ ਕਾਮਯਾਬੀ ਤੁਹਾਨੂੰ ਮਿਲਦੀ ਹੈ ਤੇ ਬਾਕੀ ਬਾਕੀ
ਨਹੀਂ, ਟੁੱਲੂ ਪੰਪ ਨਾਲ ਵੀ ਹੋ ਜਾਣਾ, ਇਹਦੀ ਲੋੜ ਨਹੀਂ।
ਇਹ ਤਾਂ ਇਹ ਤਾਂ ਸਿਰਫ ਆਪਾਂ ਚਲੋ ਆਪਣੇ ਕੋਲ ਸੀਗਾ ਸਾਧਨ ਹਨਾ, ਇਹ ਵੀ ਗੱਲ ਆ ਨਾਲ ਹਨਾ, ਇਹ ਆਪਾਂ ਟੁੱਲੂ ਪੰਪ ਨਾਲ ਵੀ ਕਰ ਸਕਦੇ ਹਾਂ।
ਹਾਂ, ਹਾਂਜੀ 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 ਹਾਂਜੀ, ਉਹ ਨਾ ਹੋ ਜਾਣਾ।
ਸੋ ਪਿਆਰੇ ਦੋਸਤੋ, ਇਹ ਇੱਕ ਡੈਮੋ ਸੀ ਜਿਹੜਾ ਕਿ ਤੁਸੀਂ ਆਪ ਵੀ ਕਰਕੇ ਦੇਖ ਸਕਦੇ ਆ। ਜੇ ਤੁਹਾਡੇ ਘਰਾਂ ਦੇ ਲਾਗੇ ਦਰਖਤ ਜਿਹੜੇ ਲੱਗੇ ਹੋਏ ਨੇ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਥੋੜ੍ਹਾ ਬਹੁਤਾ ਧੋ ਕੇ ਦੇਖ ਲਓ ਤੇ ਇੱਕ ਫੌਰੀ ਰਾਹਤ ਤੁਹਾਨੂੰ ਜ਼ਰੂਰ ਮਿਲ ਜੂਗੀ ਉਸੇ ਵੇਲੇ। ਤੇ ਦਿਨ ਵਿੱਚ ਜਿਹੜੇ ਤਾਂ ਕਰ ਸਕਦੇ ਆ ਉਹ ਦਿਨ 'ਚ ਦੋ ਵਾਰ ਕਰ ਲੈਣ ਹਨਾ, ਦੋ ਕੁ ਵਾਰ ਕਰ ਲੈਣ, ਇੱਕ ਵਾਰ ਸਵੇਰੇ ਕਰ ਲਓ, ਇੱਕ ਵਾਰੀ ਦੁਪਹਿਰੋਂ ਬਾਅਦ ਕਰ ਲਓ ਹਨਾ, ਇੱਕ ਦੋ ਕੁ ਵਜੇ ਜਾਂ ਤਿੰਨ ਵਜੇ ਤਾਈਂ ਤੇ ਤੁਹਾਨੂੰ ਹਾਂਜੀ ਜਿੰਨਾ ਚਿਰ ਧੁੱਪ ਹੈ।
ਦੋ ਦੋ ਵਾਰੀ, ਹਾਂਜੀ ਹਾਂਜੀ ਹਾਂਜੀ, ਜਿੰਨਾ ਚਿਰ ਧੁੱਪ ਆ।
ਸੋ ਅਗਰ ਤੁਸੀਂ ਇਸ ਵਕਤ ਹੁਣ ਥੋੜ੍ਹੀ ਜਿਹੀ ਹੁਣ ਧੁੱਪ ਨਿਕਲੀ ਸੀ ਤੇ ਅਸੀਂ ਹੁਣ ਕਰਤਾ ਮਾੜਾ ਜਿਹਾ ਇੱਕ ਡੈਮੋ ਦਿੱਤਾ ਆ। ਸੋ ਜੇ ਤੁਹਾਨੂੰ ਪਸੰਦ ਆਵੇ ਤੇ ਕਰਕੇ ਦੇਖਿਓ।
ਹਾਂਜੀ,
ਬਾਕੀ ਇਹ ਸਿਰਫ ਇੱਕ ਡੈਮੋ ਆ, ਮੂਲ ਮੁੱਦਾ ਪੋਲਿਊਸ਼ਨ ਆ। ਪੋਲਿਊਸ਼ਨ ਕਿੱਦਾਂ ਘੱਟ ਕਰਨਾ ਆ ਜਾਂ ਜਾਂ ਪੋਲਿਊਸ਼ਨ ਨੂੰ ਆਪਾਂ ਕਿੱਦਾਂ ਘਟਾ ਸਕਦੇ ਆ, ਇਹ ਹੁਣ ਮਸਲੇ ਜਿਹੜੇ ਆ, ਚਲੋ ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਨੇ, ਪਰ ਹੁਣ ਜਿਹੜਾ ਪੋਲਿਊਸ਼ਨ ਹੋਇਆ ਇਹਨੂੰ ਕਿੱਦਾਂ ਤੁਸੀਂ ਰੋਕ ਸਕਦੇ ਆ, ਇਹਨੂੰ ਕਿਸੇ ਨਾ ਕਿਸੇ ਹੱਦ ਤੱਕ ਕੰਟਰੋਲ ਕਰ ਸਕਦੇ ਆ, ਇੱਕ ਇੱਕ ਮਾੜਾ ਜਿਹਾ ਸਾਡੀ ਕੋਸ਼ਿਸ਼ ਸੀ।
ਹਾਂ,
ਸੋ ਬਾਕੀ ਧੰਨਵਾਦ ਬਾਪੂ ਜੀ, ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਸ਼ੁਕਰੀਆ।
ਇੱਕ ਸਾਇੰਸ ਦੇ ਅਧਿਆਪਕ ਦੀ ਇਹ ਸੋਚ ਆ, ਇੱਕ ਪੜ੍ਹੇ ਲਿਖੇ ਇਨਸਾਨ ਦੀ, ਜਿਹੜੇ ਕਿ ਖੁਦ ਅਧਿਆਪਕ ਰਹੇ ਤੇ ਹਜੇ ਤੱਕ ਇਸ ਕਿੱਤੇ ਨੂੰ ਸਮਰਪਿਤ ਆ, ਹਜੇ ਤੱਕ ਵੀ ਉਹ ਆਪਣੀ ਸਾਰੀ ਕੋਸ਼ਿਸ਼ ਜਾਰੀ ਰੱਖਦੇ ਆ। ਇੱਕ ਮਤਲਬ ਪਿੰਡ ਦੇ ਵਿੱਚ ਬੈਠ ਕੇ ਵੀ ਉਹ ਇੱਦਾਂ ਦੀਆਂ ਚੀਜ਼ਾਂ ਸੋਚਦੇ ਆ, ਜਿਸ ਘਰ 'ਚ ਰਹਿੰਦੇ ਨੇ ਉਹਨੂੰ ਸਾਰੇ ਨੂੰ ਸੋਲਰ 'ਤੇ ਚਲਾਉਂਦੇ ਨੇ, ਜਿੱਥੇ ਰਹਿੰਦੇ ਨੇ ਆਲੇ ਦੁਆਲੇ ਜੰਗਲ ਲਾਇਆ ਹੋਇਆ ਆ, ਮੈਂ ਮਤਲਬ ਇਹਨਾਂ ਦੇ ਕਈ ਆਈਡੀਆਜ਼ ਤੋਂ ਬੜਾ ਪ੍ਰਭਾਵਿਤ ਹੁੰਦਾ ਬਾਪੂ ਜੀ ਦੇ। ਸੋ ਜਿੱਥੋਂ ਕੋਈ ਚੰਗੀ ਚੀਜ਼ ਮਿਲਦੀ ਆਪਾਂ ਨੂੰ ਲੈ ਲੈਣੀ ਚਾਹੀਦੀ ਆ ਤੇ ਨਾਲ ਹੀ ਆਪਾਂ ਨੂੰ ਉਹ ਜਿਹੜੀ ਚੀਜ਼ ਆ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਕਰਨਾ ਚਾਹੀਦਾ ਵੀ ਬਾਈ ਜੇ ਕੋਈ ਆਈਡੀਆ ਵਧੀਆ ਦੇ ਰਿਹਾ। ਬਾਪੂ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਤੁਸੀਂ ਡੈਮੋ ਦਿੱਤਾ ਤੇ ਹੋ ਸਕਦਾ ਕਿ ਇਹਦੇ ਨਾਲ ਆਪਾਂ ਕੋਈ ਸੇਧ ਲੈ ਲਈਏ ਤੇ ਥੋੜਾ ਬਹੁਤ ਕੋਈ ਨਵਾਂ ਸਿੱਖ ਜਾਈਏ।
ਹਾਂਜੀ ਨਾ ਜੀ, ਕਿੰਨੇ ਕਿੰਨੇ ਘਰ ਹੈਗੇ ਆ?
ਫਰਕ ਪੈ ਗਿਆ ਜੀ। ਵੈਸੇ ਅਸੀਂ ਇੱਥੇ ਖੜੇ ਆ ਕਿਉਂਕਿ ਹਜੇ ਅਸੀਂ ਜ਼ਿਆਦਾ ਨਹੀਂ, ਸਿਰਫ ਡੈਮੋ ਦੇਣ ਲਈ ਚਾਰ ਪੰਜ ਰੁੱਖਾਂ ਤੇ ਹੀ ਮਾਰੀ ਆ ਮਤਲਬ ਪਾਣੀ, ਹਨਾ, ਫਰਕ ਪੈ ਗਿਆ। ਦੇਖ ਲਓ ਪਹਿਲਾਂ ਜਦੋਂ ਆਪਾਂ ਨਹੀਂ ਸੀ ਮਾਰਿਆ ਉਦੋਂ ਹੋਰ ਸੀ ਹਵਾ, ਦੇਖ ਲਓ ਹਵਾ ਪਾਣੀ ਮਾਰਦਿਆਂ ਸਾਰੀ ਫਰਕ ਪੈ ਗਿਆ।
ਹਾਂ ਹਾਂ ਹੂੰ ਹੂੰ
ਤਾਂ ਕੁਦਰਤ ਤੁਹਾਨੂੰ ਪੇ ਬੈਕ ਕਰਦੀ ਹੈ। ਜੇ ਕੁਦਰਤ ਨੂੰ ਆਪਾਂ ਜ਼ਹਿਰਾਂ ਦੇਵਾਂਗੇ ਤੇ ਕੁਦਰਤ ਸਾਨੂੰ ਕਿਤੇ ਨਾ ਕਿਤੇ ਫਿਰ ਉਹਦਾ ਸਜ਼ਾ ਤਾਂ ਮਿਲਣੀ ਹੈ। ਤੇ ਜੇ ਥੋੜਾ ਜਿਹਾ ਕੁਦਰਤ ਦੀ ਸਾਂਭ ਸੰਭਾਲ ਕਰ ਲਾਂਗੇ ਤੇ ਫਿਰ ਬਚੇ ਰਹਾਂਗੇ। ਬਾਈ ਸਰਕਾਰਾਂ ਵੱਲ ਨਾ ਦੇਖੀ ਜਾਓ, ਸਰਕਾਰਾਂ ਨੂੰ ਨਾ ਹਰ ਵੇਲੇ ਕਰੀ ਜਾਓ, ਕੁਛ ਉਦਮ ਤਾਂ ਆਪਾਂ ਨੂੰ ਵੀ ਕਰ ਹੀ ਲੈਣੇ ਚਾਹੀਦੇ ਆ। ਹੁਣ ਫਿਰ ਆਪਾਂ ਕੀ ਕਹਿੰਦੇ ਹੁੰਦੇ ਆ, ਫਿਰ ਆਪਾਂ ਬਿਲਕੁਲ ਨਿਕੰਮੇ ਹੋ ਕੇ ਰਹਿ ਜਾਂਗੇ।
ਵਾਹ,
ਆਪਾਂ ਮਾੜਾ ਮੋਟਾ ਆਪਣੇ ਹੱਥੀਂ ਜਿਹੜਾ ਕੰਮ ਆ ਉਹ ਕਰਕੇ ਦੇਖੀਏ।
ਕੁਝ ਤੁਰੀਏ ਤਾਂ ਸਹੀ।
ਆਪਾਂ ਤੁਰਨਾ ਆਪਣਾ ਫਰਜ਼ ਆ। ਜਦੋਂ ਤੁਸੀਂ ਤੁਰ ਪਏ ਨਾ ਤੇ ਤੁਸੀਂ ਫਿਰ ਆਪੇ ਹੀ ਲੱਗ ਜਾਣਾ ਆ ਸਰਕਾਰ, ਤੁਸੀਂ ਫਿਰ ਆਪੇ ਹੀ ਲੱਗ ਜਾਣਾ ਸਰਕਾਰਾਂ ਨੂੰ ਵੀ ਪੁੱਛਣ ਵੀ ਯਾਰ ਆਹ ਇੱਦਾਂ ਹੋਣੀ ਚਾਹੀਦੀ ਸੀ, ਇੱਦਾਂ ਹੋਣੀ ਚਾਹੀਦੀ ਸੀ।
ਹਾਂਜੀ ਹਾਂਜੀ ਹਾਂਜੀ
ਸੋ ਬਾਕੀ ਬਹੁਤ ਬਹੁਤ ਧੰਨਵਾਦ।
ਹਾਂਜੀ।
ਵੀਡੀਓ ਚੰਗੀ ਲੱਗੀ ਹੋਵੇ ਆਪੇ ਇਹਨੂੰ ਸ਼ੇਅਰ ਜ਼ਰੂਰ ਕਰ ਲਈਓ। ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਵਾਲਾ ਬਟਨ ਦੱਬ ਲਿਓ ਤੇ ਚੈਨਲ ਤੇ ਪਹਿਲੀ ਵਾਰੀ ਜੇਕਰ ਤੁਸੀਂ ਆਏ ਆ ਤੇ ਫਿਰ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ। ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।